ਸਤਿਕਾਰਯੋਗ ਸਿੱਖਿਆ ਕ੍ਰਾਂਤੀ ਪੰਜਾਬ ਮੁਹਿੰਮ ਦੇ ਤਹਿਤ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਸੂਝਵਾਨ, ਬਹੁਤ ਹੀ ਹਰਮਨ ਪਿਆਰੇ ਸਾਡੇ ਵਿਧਾਇਕ ਸਰਦਾਰ ਬਲਕਾਰ ਸਿੰਘ ਜੀ ਸਿੱਧੂ ਅੱਜ ਚੰਡੀਗੜ੍ਹ ਹੋਣ ਕਰਕੇ ਉਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਦੇ ਪ੍ਰਧਾਨ ਰੋਬੀ ਬਰਾੜ ਜੀ ਤੇ ਉਹਨਾਂ ਦੀ ਟੀਮ ਦੀ ਜਿਹੜੀ ਡਿਊਟੀ ਹੈ ਅੱਜ ਉਦਘਾਟਨ ਸਮਾਰੋਹ ਲਈ ਲਗਾਈ ਹੈ। ਸੋ ਅੱਜ ਇੱਕ ਜਿਹੜੀ ਵਿਸ਼ੇਸ਼ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ, ਇੱਥੋਂ ਦੇ ਨਗਰ ਨਿਵਾਸੀ, ਕਿ ਜਿਹੜੇ ਪਿਛਲੀਆਂ ਸਰਕਾਰਾਂ ਜਾਂ ਮੰਤਰੀ ਆਉਂਦੇ ਸੀ, ਉਦੋਂ ਕੀ ਹੁੰਦਾ ਸੀ ਕਿ ਜਦੋਂ ਉਦਘਾਟਨ ਕੀਤੇ ਜਾਂਦੇ ਸੀ ਤਾਂ ਸਟਾਫ ਟਿੰਡੇ ਵਾਲੇ ਬੀਜ ਤੇ ਟੰਗਿਆ ਜਾਂਦਾ ਸੀ। ਉਹਨਾਂ ਦੇ ਚਹੇਤਿਆਂ ਵਾਸਤੇ ਜਾਂ ਉਹਨਾਂ ਦੇ ਨਾਲ ਜਿਹੜਾ ਅਮਲਾ ਫੈਲਾ ਹੁੰਦਾ ਸੀ, ਉਹਨਾਂ ਨੂੰ ਸਨਮਾਨ ਦੇਣ ਵਾਸਤੇ ਕਿੰਨੀਆਂ ਕਿੰਨੀਆਂ ਟਰੋਫੀਆਂ, 30 ਟਰੋਫੀਆਂ, 40 ਟਰੋਫੀਆਂ ਤੇ ਹੋਰ ਕਿੰਨਾ ਕੁਝ ਜਿਹੜਾ ਉਹਨਾਂ ਦੇ ਮਾਨ ਸਨਮਾਨ ਦੇ ਲਈ ਕਰਨਾ ਪੈਂਦਾ ਸੀ। ਇਹ ਸਾਡੇ ਬਹੁਤ ਹੀ ਸੂਝਵਾਨ ਜਿਹੜੇ ਨੇਤਾ ਹਰਮਨ ਪਿਆਰੇ ਸਾਡੇ ਬਲਕਾਰ ਸਿੰਘ ਸਿੱਧੂ ਤੇ ਉਹਨਾਂ ਦੀ ਜਿਹੜੀ ਟੀਮ, ਵਰਕਿੰਗ ਟੀਮ ਹੈ, ਉਹਨਾਂ ਦੀ ਸੋਚ ਦਾ ਇਹ ਹਿੱਸਾ ਹੈ ਕਿ ਜਿਹੜਾ ਆਪਾਂ ਉਦਘਾਟਨ ਕਰ ਰਹੇ ਹਾਂ, ਉਹ ਪੰਜਾਬ ਸਰਕਾਰ ਨੇ ਗ੍ਰਾਂਟਾਂ ਦਿੱਤੀਆਂ ਨੇ ਜਾਂ ਸੈਂਟਰ ਸਰਕਾਰ ਤੋਂ ਲੈ ਕੇ ਦਿੱਤੀਆਂ ਨੇ ਜਾਂ ਜੋ ਵੀ ਹੈ, ਜਿਵੇਂ ਵੀ ਹੈ, ਤੇ ਉਹ ਜਿਹੜਾ ਕੰਮ ਕੀਤਾ ਹੈ, ਉਹ ਕਿਹਨੇ ਕੀਤਾ ਹੈ? ਆਪਣੇ ਜਿਹੜੇ ਸਕੂਲ ਦੇ ਮਿਹਨਤੀ ਸਟਾਫ ਨੇ ਕੀਤਾ। ਉਹਨਾਂ ਗ੍ਰਾਂਟਾਂ ਨੂੰ ਖਰਚਣ ਦਾ ਕੰਮ ਉਹਨਾਂ ਨੇ ਬੜੀ ਮਿਹਨਤ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਮਿਸਤਰੀ ਕਿਤੋਂ ਭਾਲਿਆ, ਇੱਟਾਂ ਦਾ ਕਿਤੋਂ ਰੇਟ ਪਤਾ ਕਰਿਆ, ਕਿਤੇ ਸਰੀਏ ਦਾ ਪਤਾ ਕਰਿਆ, ਹੋਰ ਕਿੱਥੋਂ ਘੱਟ ਰੇਟ ਤੇ ਸਮਾਨ ਮਿਲ ਸਕਦਾ ਹੈ, ਤਾਂ ਉਹ ਉਹਨਾਂ ਦੀ ਮਿਹਨਤ ਨੂੰ ਸਲੂਟ ਕਰਨਾ ਬਣਦਾ। ਮਾਨਯੋਗ ਐਮਐਲਏ ਸਾਹਿਬ, ਅਸੀਂ ਸਾਰੀ ਟੀਮ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਜਿਹੜੀ ਗ੍ਰਾਂਟ ਹੈ ਉਸ ਨੂੰ ਖਰਚਿਆ ਹੈ ਤੇ ਉਸ ਸਰਕਾਰ ਦੇ ਜਿਹੜੇ ਨੀਤੀਆਂ ਨੇ ਉਹਨਾਂ ਨੂੰ ਪੂਰਾ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਹੈ। ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ ਤੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ, ਪੰਜਾਬ ਸਰਕਾਰ ਵੱਲੋਂ ਕੋਈ ਗ੍ਰਾਂਟ ਆਉਂਦੀ ਆ, ਉਹਨੂੰ ਬੜੀ ਸ਼ਿੱਦਤ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ, ਬੜੇ ਜੋਸ਼ ਖਰੋਸ਼ ਦੇ ਨਾਲ ਜਿਹੜੇ ਸੀ ਉਹ ਗ੍ਰਾਂਟਾਂ ਖਰਚ ਕਰਨਗੇ। ਇਹਦੇ ਨਾਲ ਹੀ ਤਾਂ ਕਿ ਜਿਹੜੇ ਸਕੂਲ ਹੈ, ਇਹ ਸਾਡੇ ਪ੍ਰਾਇਮਰੀ ਸਕੂਲ ਆ, ਬਚੇ ਰਹਿਣ ਤੇ ਹੋਰ ਜਿਹੜਾ ਵਿੱਦਿਅਕ ਪੱਖ ਹੈ ਉਸ ਨੂੰ ਹੋਰ ਮਜ਼ਬੂਤ ਕਰਨ ਦੀ, ਕਿਉਂਕਿ ਇਹਦੇ ਵਾਸਤੇ ਨਗਰ ਜਿਹੜਾ ਬਹੁਤ ਵੱਡੇ ਹੁੰਦੇ ਨੇ। ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਲੋਕ ਵੱਡੇ ਨੇ, ਉਹ ਠੀਕ ਹੈ, ਗ੍ਰਾਂਟ ਦਿੰਦੇ ਨੇ, ਇਹ ਬਹੁਤ ਤਿਲ ਫੁੱਲ, ਬਹੁਤ ਥੋੜੀ ਹੈ, ਪਰ ਜੇ ਲੋਕ ਚਾਹਣ ਕਿ ਇੱਥੇ ਬਹੁਤ ਕੁਝ ਕਰ ਸਕਦੇ ਨੇ। ਸੋ ਫੂਲ ਨਗਰ ਦੇ ਵਿੱਚ ਮੈਂ ਤਾਂ ਰਿਹਾ, ਸਾਰੇ ਮੈਨੂੰ ਜਾਣਦੇ ਨੇ। ਮੈਂ ਇਸ ਸਕੂਲ ਦੇ ਵਿੱਚ ਤਕਰੀਬਨ ਮੈਂ ਬਹੁਤ ਸਾਲ, 20-25 ਸਾਲ ਇਸ ਸਕੂਲ ਦੇ ਵਿੱਚ ਸੇਵਾ ਕੀਤੀ ਹੈ ਤੁਹਾਡੇ ਨਗਰ ਦੇ ਵਿੱਚ। ਸੋ ਇਹਨਾਂ ਲੋਕਾਂ ਦਾ ਬਹੁਤ ਸਹਿਯੋਗ ਰਿਹਾ ਮੈਨੂੰ। ਸੋ ਇੱਕ ਵਾਰ ਫੇਰ ਮੈਂ ਇਸ ਸਟਾਫ ਦਾ, ਉਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਅੱਜ ਜਿਹੜੇ ਮੁੱਖ ਮਹਿਮਾਨ ਰੋਬੀ ਬਰਾੜ ਜੀ, ਉਹ ਆਪਣੇ ਸ਼ੁਭ ਹੱਥਾਂ ਦੇ ਨਾਲ ਉਹਨਾਂ ਦਾ ਸਨਮਾਨ ਚਿੰਨ੍ਹ ਜਿਹੜਾ ਐਮਐਲਏ ਸਾਹਿਬ ਵੱਲੋਂ ਉਹ ਦੇਣ, ਤੇ ਸਟਾਫ ਨੂੰ ਬੇਨਤੀ ਹੈ ਕਿ ਉਹ ਸਾਹਮਣੇ ਇੱਧਰ ਆ ਜਾਣ।
ਹਾਂਜੀ, ਸਤਿ ਸ਼੍ਰੀ ਅਕਾਲ। ਆਜੋ ਸਰ। ਕੋਈ ਗੱਲ ਨਹੀਂ ਸਰ। ਓਕੇ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਹਾਂਜੀ, thank you, ਤੁਹਾਡਾ ਸਾਰਿਆਂ ਦਾ ਧੰਨਵਾਦ।